ਮੰਨ ਲੈ ਤੇਰੇ ਚਾਰ ਚੁਫੇਰੇ ਇੰਨਾ ਪਰਿਵਾਰ ਇਕੱਠਾ ਹੈ, ਖੁਸ਼ ਨੇ, ਅੰਤਲਾ ਸਮਾਂ ਆ ਗਿਆ, ਸਾਹ ਨਿਕਲ ਗਿਆ। ਇਹ ਕਲਪਨਾ ਨਹੀਂ, ਹਕੀਕਤ ਹੋਣੀ ਹੈ। ਸਿਰਫ ਮਨ ਨੂੰ ਟਿਕਾਣ ਦਾ ਇੱਕ ਤਰੀਕਾ ਹੈ ਜੀ। ਆਪ ਜੀ ਕਹੋਗੇ ਜੀ ਇਹ ਤਾਂ ਡਰਾਵਨੀ ਨਹੀਂ, ਤੁਸੀਂ ਰੋਜ਼ ਪੜ੍ਹਦੇ ਹੋ। ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਹੀਂ ਤੇਰੇ ਨਾਲੇ, ਸਾਥ ਤੇਰਾ ਚੱਲੈ ਨਹੀਂ ਤਿਸ ਨਾਲ ਕਿਉਂ ਚਿੱਤ ਲਾਈਐ। ਹੁਣ ਸਾਰੇ ਇਕੱਠੇ ਨੇ ਪਿਆਰ, ਜਦੋਂ ਸਵਾਸ ਨਿਕਲੇ ਥੋੜਾ ਬਹੁਤਾ ਰੋਣਾ ਰੋਣਾ ਧੋਣਾ ਸੀ ਜੋ ਉੱਥੋਂ ਦਾ ਸਦਾ ਸਿਸਟਮ। ਉਂਝ ਵੈਸੇ ਸੌ ਵਿੱਚੋਂ ਪਚਾਨਵੇਂ ਬੰਦੇ ਇਹ ਚਾਹੁੰਦੇ ਆ ਵੀ ਹੁਣ ਇਹ ਬਾਡੀ ਅੱਖਾਂ ਤੋਂ ਦੂਰ ਹੋਵੇ। ਅੰਦਰ ਕਹਿੰਦਾ ਉਂਝ ਠੀਕ ਹੈ ਮੋਹ ਚ ਰੋਣਗੇ, ਉਂਝ ਅੰਦਰ ਕਹਿੰਦਾ ਵੀ ਇਹਦਾ ਸੰਸਕਾਰ ਕਰੋ, ਛੇਤੀ ਕਰੋ। ਮੰਨ ਲੈ ਤੇਰੇ ਸਵਾਸ ਨਿਕਲੇ, ਮੰਜੇ ਤੇ ਪਿਆ, ਤੈਨੂੰ ਇਸ਼ਨਾਨ ਕਰਾਇਆ, ਕੱਪੜਿਆਂ 'ਚ ਲਪੇਟਿਆ, ਲੱਕੜਾਂ ਥੱਲੇ ਰੱਖ ਕੇ ਫੂਕ ਦਿੱਤਾ, ਸਾਰੇ ਆ ਕੇ ਘਰ ਪ੍ਰਸ਼ਾਦਾ ਪਾਣੀ ਛਕਣਗੇ। ਬੰਦਿਆ, ਜਿਸ ਦਾ ਤੂੰ ਮਾਣ ਕਰਦਾ ਰਿਹਾ, ਉਹ ਰਾਤੋਂ ਰਾਤ ਸਿਰਫ ਇੱਕ ਕੋਲਿਆਂ ਦੀ ਨਿੱਕੀ ਜਿਹੀ ਢੇਰੀ।
ਪਲੀਜ਼ ਵੀਰੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ।